ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਬਾਸਮਤੀ ਦੇ ਰੇਟਾਂ ਬਾਰੇ, ਵੱਖ-ਵੱਖ ਮੰਡੀਆਂ ਬਾਰੇ ਤੇ ਵੱਖ-ਵੱਖ ਵੈਰਾਈਟੀਆਂ ਬਾਰੇ। ਸੋ ਅੱਜ ਕਾਫੀ ਤੇਜ਼ੀ ਵੇਖਣ ਨੂੰ ਮਿਲੀ ਹੈ ਬਾਸਮਤੀ ਦੇ ਰੇਟਾਂ ਵਿੱਚ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਆਜੋ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਜੁਲਾਣਾ ਮੰਡੀ ਦੀ, ਜਿੱਥੇ 1121 4371 ਰੁਪਏ ਵਿਕੀ ਹੈ। 1718 3400 ਰੁਪਏ ਤੋਂ ਲੈ ਕੇ 3820 ਰੁਪਏ ਤੱਕ ਵਿਕੀ ਹੈ। 1885 4060 ਰੁਪਏ ਨੂੰ ਵਿਕੀ ਹੈ ਅਤੇ 1509 3000 ਰੁਪਏ ਨੂੰ ਵਿਕੀ ਹੈ। ਅੱਗੇ ਜੇਕਰ ਆਪਾਂ ਖਰਖੌਦਾ ਮੰਡੀ ਦੀ ਗੱਲ ਕਰੀਏ, ਜਿੱਥੇ 1121 4390 ਰੁਪਏ ਵਿਕੀ ਹੈ, 1718 3811 ਰੁਪਏ ਵਿਕੀ ਹੈ, 1885 3950 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਰੋਹਤਕ ਮੰਡੀ ਦੀ ਗੱਲ ਕਰੀਏ, ਜਿੱਥੇ 1718 3390 ਰੁਪਏ ਤੋਂ ਲੈ ਕੇ 3890 ਰੁਪਏ ਤੱਕ ਵਿਕੀ ਹੈ, 1121 3680 ਰੁਪਏ ਤੋਂ ਲੈ ਕੇ 4395 ਰੁਪਏ ਤੱਕ ਵਿਕੀ ਹੈ, 1847 2690 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਐਲਨਾਬਾਦ ਦੀ ਗੱਲ ਕਰੀਏ, ਜਿੱਥੇ 1509 3200 ਰੁਪਏ ਨੂੰ ਵਿਕੀ ਹੈ, 1847 2992 ਰੁਪਏ ਵਿਕੀ ਹੈ, 1401 3550 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਜੀਂਦ ਮੰਡੀ ਦੀ ਗੱਲ ਕਰੀਏ, ਜਿੱਥੇ 1121 4360 ਰੁਪਏ ਵਿਕੀ ਹੈ, 1718 3840 ਰੁਪਏ ਵਿਕੀ ਹੈ। ਹਨੂਮਾਨਗੜ੍ਹ ਦੀ ਗੱਲ ਕਰੀਏ, 1401 3488 ਰੁਪਏ ਵਿਕੀ ਆ। ਅੱਗੇ ਜੇਕਰ ਆਪਾਂ ਮਲੇਰਕੋਟਲਾ ਦੀ ਗੱਲ ਕਰੀਏ, ਜਿੱਥੇ 1847 2850 ਰੁਪਏ ਤੋਂ ਲੈ ਕੇ 3085 ਰੁਪਏ ਵਿਕੀ ਹੈ, 1509 2900 ਰੁਪਏ ਤੋਂ ਲੈ ਕੇ 3405 ਰੁਪਏ ਵਿਕੀ ਹੈ, 1401 3300 ਰੁਪਏ ਤੋਂ ਲੈ ਕੇ 3610 ਰੁਪਏ ਤੱਕ ਵਿਕੀ ਹੈ, 1718 3200 ਰੁਪਏ ਤੋਂ ਲੈ ਕੇ 3700 ਰੁਪਏ ਤੱਕ ਵਿਕੀ ਹੈ, 1121 3500 ਰੁਪਏ ਤੋਂ ਲੈ ਕੇ 3840 ਰੁਪਏ ਤੱਕ ਵਿਕੀ ਹੈ। ਅੱਗੇ ਜੇਕਰ ਆਪਾਂ ਨਾਭਾ ਮੰਡੀ ਦੀ ਗੱਲ ਕਰੀਏ, ਜਿੱਥੇ 1121 3500 ਰੁਪਏ ਤੋਂ ਲੈ ਕੇ 3820 ਰੁਪਏ ਵਿਕੀ ਹੈ, 1718 2800 ਰੁਪਏ ਤੋਂ ਲੈ ਕੇ 3710 ਰੁਪਏ ਤੱਕ ਵਿਕੀ ਹੈ, 1847 2500 ਰੁਪਏ ਤੋਂ ਲੈ ਕੇ 2940 ਰੁਪਏ ਤੱਕ ਵਿਕੀ ਹੈ, 1509 2700 ਰੁਪਏ ਤੋਂ ਲੈ ਕੇ 3200 ਰੁਪਏ ਤੱਕ ਵਿਕੀ ਹੈ, 1401 3585 ਰੁਪਏ ਵਿਕੀ ਆ। ਅੱਗੇ ਜੇਕਰ ਆਪਾਂ ਕੋਟਕਪੂਰਾ ਦੀ ਗੱਲ ਕਰੀਏ, ਜਿੱਥੇ 1121 3525 ਰੁਪਏ ਤੋਂ ਲੈ ਕੇ 3780 ਰੁਪਏ ਤੱਕ ਵਿਕੀ ਹੈ, 1718 2900 ਰੁਪਏ ਤੋਂ ਲੈ ਕੇ 3498 ਰੁਪਏ ਤੱਕ ਵਿਕੀ ਹੈ, 1718 2750 ਰੁਪਏ ਤੋਂ ਲੈ ਕੇ 3395 ਰੁਪਏ ਤੱਕ ਵਿਕੀ ਹੈ, 1401 2770 ਰੁਪਏ ਤੋਂ ਲੈ ਕੇ 3370 ਰੁਪਏ ਤੱਕ ਵਿਕੀ ਹੈ, 1509 2800 ਰੁਪਏ ਤੋਂ ਲੈ ਕੇ 3040 ਰੁਪਏ ਤੱਕ ਵਿਕੀ ਹੈ, 1886 3015 ਰੁਪਏ ਵਿਕੀ ਹੈ। 1847 2790 ਰੁਪਏ ਵਿਕੀ ਆ। ਅੱਗੇ ਜੇਕਰ ਆਪਾਂ ਪਾਤੜਾਂ ਦੀ ਗੱਲ ਕਰੀਏ, ਜਿੱਥੇ 1509 2850 ਰੁਪਏ ਤੋਂ ਲੈ ਕੇ 3380 ਰੁਪਏ ਤੱਕ ਵਿਕੀ ਹੈ। 1847 2800 ਰੁਪਏ ਤੋਂ ਲੈ ਕੇ 3120 ਰੁਪਏ ਤੱਕ ਵਿਕੀ ਹੈ। 1121 3200 ਰੁਪਏ ਤੋਂ ਲੈ ਕੇ 3780 ਰੁਪਏ ਤੱਕ ਵਿਕੀ ਹੈ। 1718 3250 ਰੁਪਏ ਤੋਂ ਲੈ ਕੇ 3660 ਰੁਪਏ ਤੱਕ ਵਿਕੀ ਹੈ। 1885 3100 ਰੁਪਏ ਤੋਂ ਲੈ ਕੇ 3565 ਰੁਪਏ ਤੱਕ ਵਿਕੀ ਹੈ। 1401 3705 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਗੋਹਾਣਾ ਮੰਡੀ ਦੀ ਗੱਲ ਕਰੀਏ, ਜਿੱਥੇ 1121 3670 ਰੁਪਏ ਤੋਂ ਲੈ ਕੇ 4435 ਰੁਪਏ ਤੱਕ ਵਿਕੀ ਹੈ। 1718 3886 ਰੁਪਏ ਵਿਕੀ ਹੈ। 1885 4030 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਸਮਾਲਖਾ ਦੀ ਗੱਲ ਕਰੀਏ, ਜਿੱਥੇ 1121 4461 ਰੁਪਏ ਵਿਕੀ ਹੈ। 1718 3871 ਰੁਪਏ ਵਿਕੀ ਹੈ। 1885 4060 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਪਾਣੀਪਤ ਦੀ ਗੱਲ ਕਰੀਏ, ਜਿੱਥੇ 1121 4431 ਰੁਪਏ ਵਿਕੀ ਹੈ। 1718 3851 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਗੱਲ ਕਰੀਏ ਅਬੋਹਰ ਮੰਡੀ ਦੀ, ਜਿੱਥੇ 1885 3275 ਰੁਪਏ ਤੋਂ ਲੈ ਕੇ 3420 ਰੁਪਏ ਤੱਕ ਵਿਕੀ ਹੈ। 1718 3205 ਰੁਪਏ ਤੋਂ ਲੈ ਕੇ 3310 ਰੁਪਏ ਤੱਕ ਵਿਕੀ ਹੈ। 1121 3845 ਰੁਪਏ ਵਿਕੀ ਹੈ। 1401 3360 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਮਾਨਸਾ ਦੀ ਗੱਲ ਕਰੀਏ, ਜਿੱਥੇ 1509 2800 ਰੁਪਏ ਤੋਂ ਲੈ ਕੇ 3215 ਰੁਪਏ ਤੱਕ ਵਿਕੀ ਹੈ। 1847 2700 ਰੁਪਏ ਤੋਂ ਲੈ ਕੇ 3005 ਰੁਪਏ ਤੱਕ ਵਿਕੀ ਹੈ। 1718 3675 ਰੁਪਏ ਵਿਕੀ ਹੈ। 1401 3500 ਰੁਪਏ ਨੂੰ ਵਿਕੀ ਹੈ। ਅੱਗੇ ਜੇਕਰ ਆਪਾਂ ਫਤਿਹਗੜ੍ਹ ਚੂੜੀਆਂ ਦੀ ਗੱਲ ਕਰੀਏ, ਜਿੱਥੇ 17 18 3760 ਰੁਪਏ ਵਿਕੀ ਹੈ। 11 21 4000 ਰੁਪਏ ਤੋਂ ਲੈ ਕੇ 4250 ਰੁਪਏ ਤੱਕ ਵਿਕੀ ਹੈ। ਅੱਗੇ ਜੇਕਰ ਆਪਾਂ ਤਰਨਤਾਰਨ ਦੀ ਗੱਲ ਕਰੀਏ, ਜਿੱਥੇ 11 21 4300 ਰੁਪਏ ਨੂੰ ਵਿਕੀ ਹੈ। 17 18 3900 ਰੁਪਏ ਨੂੰ ਵਿਕੀ ਹੈ। 1401 3410 ਰੁਪਏ ਵਿਕੀ ਹੈ। 1509 3120 ਰੁਪਏ ਵਿਕੀ ਹੈ। 1847 2850 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਜੰਡਿਆਲਾ ਗੁਰੂ ਦੀ ਗੱਲ ਕਰੀਏ, ਜਿੱਥੇ 11 21 4330 ਰੁਪਏ ਵਿਕੀ ਹੈ। 17 18 3875 ਰੁਪਏ ਵਿਕੀ ਹੈ। 1509 3180 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਸਮਾਣਾ ਮੰਡੀ ਦੀ ਗੱਲ ਕਰੀਏ, ਜਿੱਥੇ 1509 2850 ਰੁਪਏ ਤੋਂ ਲੈ ਕੇ 3370 ਰੁਪਏ ਤੱਕ ਵਿਕੀ ਹੈ। 1847 3060 ਰੁਪਏ ਵਿਕੀ ਹੈ। 11 21 4000 ਰੁਪਏ ਨੂੰ ਵਿਕੀ ਹੈ। 17 18 3765 ਰੁਪਏ ਵਿਕੀ ਹੈ। 1885 3770 ਰੁਪਏ ਵਿਕੀ ਹੈ। 1401 3720 ਰੁਪਏ ਵਿਕੀ ਆ।
ਅੱਗੇ ਜੇਕਰ ਆਪਾਂ ਨਰਵਾਣਾ ਮੰਡੀ ਦੀ ਗੱਲ ਕਰੀਏ, ਜਿੱਥੇ 1718 3870 ਰੁਪਏ ਵਿਕੀ ਹੈ, 1885 3950 ਰੁਪਏ ਵਿਕੀ ਹੈ, 1401 3600 ਰੁਪਏ ਨੂੰ ਵਿਕੀ ਹੈ। ਸਫੀਦੋ ਮੰਡੀ ਦੀ ਗੱਲ ਕਰੀਏ, 1121 4480 ਰੁਪਏ ਵਿਕੀ ਹੈ, 1718 3891 ਰੁਪਏ ਵਿਕੀ ਹੈ, 1885 4100 ਰੁਪਏ ਨੂੰ ਵਿਕੀ ਹੈ। ਅੱਗੇ ਜੇਕਰ ਆਪਾਂ ਟੋਹਾਣਾ ਮੰਡੀ ਦੀ ਗੱਲ ਕਰੀਏ, ਜਿੱਥੇ 1121 3690 ਰੁਪਏ ਵਿਕੀ ਹੈ, 1885 3555 ਰੁਪਏ ਵਿਕੀ ਹੈ, 1401 3595 ਰੁਪਏ ਵਿਕੀ ਹੈ, 1847 2950 ਰੁਪਏ ਵਿਕੀ ਹੈ, 1509 3270 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਰਤੀਆ ਮੰਡੀ ਦੀ ਗੱਲ ਕਰੀਏ, ਜਿੱਥੇ 1885 3493 ਰੁਪਏ ਵਿਕੀ ਹੈ, 1401 3595 ਰੁਪਏ ਵਿਕੀ ਹੈ, 1509 3231 ਰੁਪਏ ਵਿਕੀ ਹੈ, 1121 3617 ਰੁਪਏ ਵਿਕੀ ਹੈ, 1847 2955 ਰੁਪਏ ਵਿਕੀ ਹੈ, 1718 3520 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਰਾਣੀਆਂ ਮੰਡੀ ਦੀ ਗੱਲ ਕਰੀਏ, ਜਿੱਥੇ 1886 3230 ਰੁਪਏ ਵਿਕੀ ਹੈ, 1509 3201 ਰੁਪਏ ਵਿਕੀ ਹੈ, 1401 3515 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਫਤਿਹਾਬਾਦ ਦੀ ਗੱਲ ਕਰੀਏ, ਜਿੱਥੇ 1509 3310 ਰੁਪਏ ਵਿਕੀ ਹੈ, 1847 2995 ਰੁਪਏ ਵਿਕੀ ਹੈ, 1718 3605 ਰੁਪਏ ਵਿਕੀ ਹੈ, 1121 3912 ਰੁਪਏ ਵਿਕੀ ਹੈ, 1401 3600 ਰੁਪਏ ਨੂੰ ਵਿਕੀ ਹੈ। ਅੱਗੇ ਜੇਕਰ ਆਪਾਂ ਕੈਥਲ ਦੀ ਗੱਲ ਕਰੀਏ, ਜਿੱਥੇ 1718 3915 ਰੁਪਏ ਵਿਕੀ ਹੈ, 1401 3520 ਰੁਪਏ ਵਿਕੀ ਹੈ ਅਤੇ 1885 3990 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਸਿਰਸਾ ਦੀ ਗੱਲ ਕਰੀਏ, ਜਿੱਥੇ 1509 3191 ਰੁਪਏ ਵਿਕੀ ਹੈ, 1847 2860 ਰੁਪਏ ਵਿਕੀ ਹੈ, 1401 3530 ਰੁਪਏ ਵਿਕੀ ਹੈ, 1718 3440 ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਖਨੌਰੀ ਦੀ ਗੱਲ ਕਰੀਏ, ਜਿੱਥੇ 1401 3550 ਰੁਪਏ ਵਿਕੀ ਹੈ। ਜਾਖਲ ਦੀ ਗੱਲ ਕਰੀਏ, 1401 3610 ਰੁਪਏ ਵਿਕੀ ਹੈ। ਪਾਤੜਾਂ ਦੀ ਗੱਲ ਕਰੀਏ, 1401 3593 ਰੁਪਏ ਵਿਕੀ ਆ। ਅੱਗੇ ਜੇਕਰ ਆਪਾਂ ਮੁਕਤਸਰ ਮੰਡੀ ਦੀ ਗੱਲ ਕਰੀਏ, ਜਿੱਥੇ 1718 3470 ਰੁਪਏ ਵਿਕੀ ਹੈ, 1401 3525 ਰੁਪਏ ਵਿਕੀ ਹੈ, 1885 3730 ਰੁਪਏ ਵਿਕੀ ਹੈ ਅਤੇ 1121 4035 ਰੁਪਏ ਵਿਕੀ ਹੈ। ਸੋ ਇਹ ਸੀ ਬਾਸਮਤੀ ਦੇ ਵੱਖ-ਵੱਖ ਵੈਰਾਈਟੀਆਂ ਦੇ ਤੇ ਵੱਖ-ਵੱਖ ਮੰਡੀਆਂ ਦੇ ਰੇਟ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਵਿੱਚ। ਧੰਨਵਾਦ।